ਹਰਿਆਣਾ ਦੇ ਆਈਪੀਐਸ ਅਫਸਰ ਪੂਰਨ ਸਿੰਘ ਦੀ ਆਤਮ ਹੱਤਿਆ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਮੁੱਦੇ ਨੂੰ ਦਲਿਤਾਂ ਦੇ ਨਾਲ ਜੋੜਿਆ ਅਤੇ ਪੰਜਾਬ ਵਿੱਚ ਕੀਤੇ ਜਾ ਰਹੇ ਰੋਸ ਪ੍ਰਦਰਸ਼ਨ, ਜਿਸ ਦੇ ਚੱਲਦੇ ਅੱਜ ਬਠਿੰਡਾ ਦੇ ਬਾਜ਼ਾਰਾਂ ਵਿੱਚ ਕੱਢਿਆ ਗਿਆ ਕੈਂਡਲ ਮਾਰਚ ਅਤੇ ਕੇਂਦਰ ਸਰਕਾਰ ਦੇ ਖਿਲਾਫ ਕੀਤੀ ਗਈ ਨਾਅਰੇਬਾਜ਼ੀ।
ਹਾਂਜੀ, ਅੱਜ ਜਿਹੜਾ
ਅੱਜ ਜਿਹੜਾ ਅਸੀਂ ਕੈਂਡਲ ਮਾਰਚ ਇਸ ਕਰਕੇ ਰੱਖਿਆ ਕਿ ਸਾਡੇ ਮੁਲਕ ਦੇ ਵਿੱਚ ਦਲਿਤਾਂ ਦੇ ਉੱਤੇ ਅਤਿਆਚਾਰ ਲਗਾਤਾਰ ਵੱਧ ਰਿਹਾ ਹੈਗਾ, ਖਾਸ ਕਰਕੇ ਉਹ ਸਟੇਟਾਂ ਜਿੱਥੇ ਕਿ ਬੀਜੇਪੀ ਦੀ ਸਰਕਾਰ ਹੈਗੀ ਹੈ ਔਰ ਉੱਥੇ ਦਲਿਤਾਂ ਦੇ ਉੱਤੇ ਨਿੱਤ ਦਿਹਾੜੀ ਦਲਿਤ ਬੱਚਿਆਂ ਦਾ ਬਲਾਤਕਾਰ ਹੋ ਰਿਹਾ ਤੇ ਉਹਨਾਂ ਨਾਲ ਧੱਕਾ ਹੋ ਰਿਹਾ ਹੈਗਾ। ਔਰ ਮਾੜਾ ਪੱਖ ਇਹ ਹੈਗਾ ਕਿ ਇਹ ਸਰਕਾਰਾਂ ਮਤਲਬ ਜਿਹੜਾ ਜ਼ੁਲਮ ਕਰ ਰਹੇ ਨੇ, ਉਹਦਾ ਸਮਰਥਨ ਦੇ ਉੱਤੇ ਉਤਰੀਆਂ ਹੋਈਆਂ ਨੇ। ਉਹਨਾਂ ਪਿਛਲੇ ਦਿਨੀ ਜਿਹੜਾ ਹਰਿਆਣੇ ਦੇ ਏਡੀਜੀਪੀ ਸੀ ਜੋ ਪੂਰਨ ਕੁਮਾਰ ਜੀ, ਜਿਨ੍ਹਾਂ ਨੇ ਸੁਸਾਈਡ ਕੀਤਾ ਹੈਗਾ, ਸੁਸਾਈਡ ਨੋਟ ਦੇ ਵਿੱਚ ਬਕਾਇਦਾ ਉਹਨਾਂ ਨੇ ਲੋਕ ਨਾਮ ਲਿਖੇ ਨੇ ਜਿਨ੍ਹਾਂ ਨੂੰ ਅ, ਜਿਹੜੇ ਰਿਸਪੌਂਸੀਬਲ ਨੇ, ਔਰ ਹਰਿਆਣੇ ਦੀ ਸਰਕਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਸੋ ਉਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਕੈਂਡਲ ਮਾਰਚ ਕਰ ਰਹੇ ਹਾਂ। ਔਰ ਦੂਸਰੀ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਸੀਜੀਆਈ ਦੇ ਉੱਤੇ ਪਿਛਲੇ ਦਿਨ ਜੁੱਤਾ ਸੁੱਟਿਆ ਗਿਆ ਸੀ, ਉਹ ਇੱਕ ਮਾਮੂਲੀ ਘਟਨਾ ਨਹੀਂ ਹੈਗੀ ਹੈ, ਉਹ ਬੜੀ ਅ, ਮਾੜੀ ਘਟਨਾ ਹੈਗੀ ਹੈ, ਸੰਵਿਧਾਨ ਦੇ ਉੱਤੇ ਸੰਵਿਧਾਨ ਦਾ ਅਪਮਾਨ ਹੈਗਾ, ਉਸ ਦਾ ਵੀ ਅਸੀਂ ਵਿਰੋਧ ਕਰਦੇ ਹਾਂ। ਇਸ ਕਰਕੇ ਅੱਜ ਅਸੀਂ ਜਿਹੜਾ ਹੈਗਾ ਇਹ ਪ੍ਰੋਗਰਾਮ ਉਲੀਕਿਆ ਹੈਗਾ।
ਅ, ਬੇਹੱਦ ਦੁੱਖ ਤੇ ਅਫਸੋਸ ਹੋ ਰਿਹਾ ਹੈ ਕਿ ਜਿਸ ਦੇਸ਼ ਨੂੰ ਅਸੀਂ ਸਾਡਾ ਆਪਣਾ ਦੇਸ਼ ਕਹਿੰਦੇ ਆ, ਜਿਸ ਦੇਸ਼ ਦੇ ਵਿੱਚ ਸਾਰੇ ਲੋਕ ਧਰਮ, ਜਾਤ ਪਾਤ ਤੋਂ ਉੱਪਰ ਉੱਠ ਕੇ ਭਾਰਤ ਦੇ ਅਸੀਂ ਵਾਸੀ ਆ, ਉਸ ਦੇਸ਼ ਦੇ ਵਿੱਚ ਇੱਕ ਸਾਡੇ ਆਈਪੀਐਸ ਅਧਿਕਾਰੀ ਨੂੰ ਇਸ ਗੱਲ ਕਰਕੇ ਖੁਦਕਸ਼ੀ ਕਰਨੀ ਪੈ ਜੇ ਕਿ ਉਹ ਦਲਿਤ ਸਮਾਜ ਨਾਲ ਸੰਬੰਧਿਤ ਹੈ ਔਰ ਉਹ ਵਾਰ-ਵਾਰ ਲਿਖਦਾ ਰਿਹਾ, ਵਾਰ-ਵਾਰ ਸ਼ਿਕਾਇਤਾਂ ਕਰਦਾ ਰਿਹਾ ਕਿ ਉਸ ਨਾਲ ਜਾਤ ਦੇ ਆਧਾਰ ਤੇ ਦਲਿਤ ਹੋਣ ਨਾਤੇ ਵਿਤਕਰਾ ਹੋ ਰਿਹਾ ਤੇ ਉਸ ਨੇ ਖੁਦਕੁਸ਼ੀ ਕੀਤੀ ਹੈ ਤੇ ਨਾਲ ਦੀ ਨਾਲ ਉਸ ਦੀ ਘਰਵਾਲੀ, ਧਰਮ ਪਤਨੀ ਇੱਕ ਆਈਏਐਸ ਅਧਿਕਾਰੀ ਹੈ। ਸੋ ਐਡੇ ਵੱਡੇ ਅਧਿਕਾਰੀ ਤਾਂ ਜਿਨ੍ਹਾਂ ਅਫਸਰਾਂ ਨੇ ਸਾਡੇ ਦੇਸ਼ ਦਾ ਸਿਸਟਮ ਚਲਾਉਣਾ ਹੁੰਦਾ ਹੈ, ਜੇਕਰ ਉਹ ਜਾਤੀ ਵਿਤਕਰੇ ਦਾ ਸ਼ਿਕਾਰ ਹੋ ਜਾਣ ਤਾਂ ਇਸ ਤੋਂ ਮਾੜੀ ਗੱਲ ਕੋਈ ਹੋਰ ਹੋ ਨਹੀਂ ਸਕਦੇ। ਸੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਅੱਜ ਸਾਡੇ ਜ਼ਿਲ੍ਹੇ ਬਠਿੰਡੇ ਦੇ ਵਿੱਚ ਇੱਕ ਕੈਂਡਲ ਮਾਰਚ ਜਿਹੜਾ ਬਾਈ ਪੂਰਨ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਦੇਣ ਲਈ ਦੇਣ ਦੇ ਲਈ ਔਰ ਨਾਲ ਹੀ ਇਸ ਮਸਲੇ ਨੂੰ ਸਾਰੇ ਦੇਸ਼ ਭਰ ਦੇ ਵਿੱਚ ਲਿਜਾਣ ਦੇ ਲਈ, ਸਾਰੇ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਭਾਰਤੀ ਜਨਤਾ ਪਾਰਟੀ ਜੋ ਧਰਮ ਜਾਤ ਪਾਤ ਦੀ ਗੱਲ ਕਰਦੀ ਹੈ, ਉਸ ਦਾ ਅਸੀਂ ਪਰਦਾ ਫਾਸ਼ ਕਰਾਂਗੇ ਔਰ ਉਹਨਾਂ ਦੇ ਇਸ ਮਾਮਲੇ ਦਾ ਡਟਵਾਂ ਵਿਰੋਧ ਕਰਾਂਗੇ ਤੇ ਇਸ ਗੱਲ ਨੂੰ ਸਾਰੇ ਦੇਸ਼ ਦੇ ਵਿੱਚ ਲੋਕਾਂ ਦੇ ਕੋਲ ਲੈ ਕੇ ਜਾਵਾਂਗੇ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ?
ਅੱਜ ਹੀ ਕੈਂਡਲ ਮਾਰਚ ਸਾਡੀ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੀ ਟੀਮ ਵੱਲੋਂ ਜੋ ਫਾਇਰ ਬ੍ਰਿਗੇਡ ਚੌਂਕ ਹੈ, ਇੱਥੋਂ ਲੈ ਕੇ ਜੋ ਸਾਡੇ ਹਨੂਮਾਨ ਜੀ ਦਾ ਚੌਂਕ ਉੱਥੇ ਤੱਕ ਲਿਜਾ ਰਹੇ ਹੈ। ਮਕਸਦ ਸਿਰਫ ਸਾਫ਼ ਤੇ ਸਪਸ਼ਟ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਦੇ ਵਿੱਚ ਸਰਕਾਰ ਹੈ, ਸਾਡੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਹੈ। ਅਸੀਂ ਹਮੇਸ਼ਾ ਕਹਿੰਦੇ ਆ ਰਹੇ ਹਾਂ, ਜਿਹੜੀ ਰਾਜਨੀਤੀ ਭਾਰਤੀ ਜਨਤਾ ਪਾਰਟੀ ਕਰਦੀ ਹੈ, ਉਹ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਪਾਤ ਦੇ ਆਧਾਰ ਤੇ ਕਰਦੀ ਹੈ। ਔਰ ਅੱਜ ਇਹ ਗੱਲ ਬਿਲਕੁਲ ਜੱਗ ਜ਼ਾਹਰ ਹੋਈ ਹੈ, ਜਦੋਂ ਇੱਕ ਦਲਿਤ ਸਮਾਜ ਨਾਲ ਸੰਬੰਧ ਰੱਖਣ ਵਾਲੇ ਆਈਪੀਐਸ ਅਧਿਕਾਰੀ ਨੂੰ ਇਸ ਕਰਕੇ ਖੁਦਕੁਸ਼ੀ ਕਰਨੀ ਪੈ ਗਈ ਕਿ ਉਸ ਨੂੰ ਉੱਥੋਂ ਦੇ ਸਿਸਟਮ ਦੇ ਵਿੱਚ ਜਾਤੀ ਵਿਤਕਰੇ ਦਾ ਲਗਾਤਾਰ ਸ਼ਿਕਾਰ ਹੋਣਾ ਪੈ ਰਿਹਾ ਸੀ। ਔਰ ਉਸ ਤੋਂ ਵੱਡੀ ਗੱਲ ਹੈ ਕਿ ਉਸ ਦੀ ਧਰਮ ਪਤਨੀ ਇੱਕ ਆਈਏਐਸ ਅਧਿਕਾਰੀ ਹੈ। ਜਿਨ੍ਹਾਂ ਅਫਸਰਾਂ ਨੇ ਸਾਡੇ ਦੇਸ਼ ਦਾ ਢਾਂਚਾ ਚਲਾਉਣਾ ਹੁੰਦਾ, ਜੇਕਰ ਉਹ ਸਾਡੇ ਦੇਸ਼ ਦੇ ਸੁਰੱਖਿਅਤ ਨਹੀਂ, ਫਿਰ ਆਮ ਲੋਕਾਂ ਦੀ ਆਮ ਲੋਕਾਂ ਦੇ ਕੀ ਹਾਲਾਤ ਹੋਣਗੇ? ਸੋ ਬਹੁਤ ਵੱਡੇ ਇਸ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਡਟ ਕੇ ਇਸ ਮਸਲੇ ਨੂੰ ਸਾਰੇ ਦੇਸ਼ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਜੋ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਉਹ ਜੋ ਮੰਦਭਾਗਾ ਜੋ ਹੋਇਆ ਹੈ, ਜੋ ਸਾਡੇ ਏਡੀਜੀਪੀ ਸਾਹਿਬ ਹਰਿਆਣਾ ਦੇ, ਜਿਨ੍ਹਾਂ ਨੂੰ ਕਿ ਇੰਨਾ ਵੱਡਾ ਜਿਹੜਾ ਕਦਮ ਚੱਕਣਾ ਪਿਆ ਹੈ ਕਿ ਉਹਨਾਂ ਨੂੰ ਸੁਸਾਈਡ ਕਰਨਾ ਪਿਆ ਇਸ ਦੇਸ਼ ਦੇ ਵਿੱਚ ਰਹਿ ਕੇ। ਜਿਹੜਾ ਬੰਦਾ ਇੱਕ ਆਈਪੀਐਸ ਅਫਸਰ ਬਣਦਾ ਹੈ ਤੇ ਇਸ ਦੇਸ਼ ਦੀ ਕਮਾਂਡ ਸੰਭਾਲ ਰਿਹਾ ਹੈ ਹਰਿਆਣੇ ਦੇ ਵਿੱਚ ਏਡੀਜੀਪੀ, ਤੇ ਉਹਨੂੰ ਜਿਹੜੇ ਜਿਹੜੇ ਬੀਜੇਪੀ ਦੇ ਜਿਹੜੇ ਲੀਡਰ ਹੈ, ਉਹਨਾਂ ਦੁਆਰਾ ਵੱਡੇ ਅਫਸਰਾਂ ਨੂੰ ਕੁਹਾ ਕੇ ਉਹਨੂੰ ਜਲੀਲ ਕੀਤਾ ਜਾਂਦਾ ਹੈ। ਜਿਹੜਾ ਉਹਦਾ ਤੁਸੀਂ ਦੇਖ ਲਓ ਕਿ ਜਿਹੜਾ ਉਹ ਸੁਸਾਈਡ ਨੋਟ ਲਿਖ ਕੇ ਗਏ ਹੈ, ਉਹ ਤਿੰਨ ਚਾਰ ਪੇਜਾਂ ਦਾ ਸੁਸਾਈਡ ਨੋਟ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਹੈ ਕਿ ਡੀਜੀਪੀ ਹਰਿਆਣਾ, ਐਸਪੀ ਤੇ ਵੱਡੇ ਵੱਡੇ ਅਫਸਰ, ਤੇ ਉਹਨਾਂ ਨੇ ਉਹਦੇ ਸਾਫ਼ ਲਿਖਿਆ ਹੈ ਕਿ ਮੈਨੂੰ ਜਿਹੜੀ ਮੇਰੀ ਆਪਣਾ ਜਿਹੜਾ ਮੇਰਾ ਆਪਣਾ ਆਪਣਾ ਜਿਹੜੀ ਜਾਤੀ ਹੈ, ਉਹਨੂੰ ਲੈ ਕੇ ਮੇਰੇ ਨਾਲ ਇਹ ਆਪਣਾ ਘਿਰਨਾ ਕਰਦੇ ਹੈ, ਮੈਨੂੰ ਨੀਵਾਂ ਦਿਖਾਇਆ ਜਾਂਦਾ ਹੈ। ਸਾਡਾ ਦੇਸ਼ ਸਾਡਾ ਦੇਸ਼ ਦੇ ਵਿੱਚ ਸਾਡੇ ਜਿਹੜੇ ਆਪਣਾ ਸੰਵਿਧਾਨ ਲਿਖਣ ਵਾਲੇ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹ ਵੀ ਇੱਕ ਦਲਿਤ ਸਮਾਜ ਤੋਂ ਬਿਲੋਂਗ ਕਰਦੇ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ। ਤੇ ਜਿਹੜਾ ਸਾਡੇ ਗੁਰੂ ਸਾਹਿਬ ਸਾਨੂੰ ਕਹਿ ਕੇ ਗਏ, "ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ।" ਗੁਰੂਆਂ ਦੇ ਉਪਦੇਸ਼ ਤੇ ਇਹ ਜਿਹੜੀ ਬੀਜੇਪੀ ਦੇਸ਼ ਦੇ ਵਿੱਚ ਰਾਜਨੀਤੀ ਕਰਕੇ ਜਿਹੜਾ ਧਰਮਾਂ ਨੂੰ ਲੜਾ ਰਹੀ ਹੈ ਤੇ ਦਲਿਤ ਸਮਾਜ ਨੂੰ ਵਖਰੇਵਾਂ ਕਰ ਰਹੀ ਹੈ, ਇਹਦਾ ਆਮ ਆਦਮੀ ਪਾਰਟੀ ਡਟ ਕੇ ਵਿਰੋਧ ਕਰ ਰਹੀ ਹੈ ਕਿ ਦਲਿਤ ਹੈ ਸਮਾਜ ਦਾ ਬਹੁਤ ਵੱਡਾ ਹਿੱਸਾ ਹੈ, ਦਲਿਤ ਹੈ ਸਾਡੀ ਨੀਂਹ ਹੈ ਸਾਡੇ ਦੇਸ਼ ਦੀ, ਦਲਿਤ ਹੈ ਸਾਡੇ ਨਾਲ ਸਾਡੇ ਭਰਾਵਾਂ ਵਾਂਗੂ ਖੜੇ ਹੈ।
ਹਰ ਸਾਡੇ ਦੇਸ਼ ਦੇ ਵਿੱਚ ਹਰ ਸਾਡੇ ਅਸੀਂ ਜਿਹੜੀ ਹਰੇਕ ਕੌਮ ਨੂੰ ਅਸੀਂ ਇੱਜ਼ਤ ਦਿੰਦੇ ਆ ਤੇ ਇੱਕ ਜਿਹੜੀ ਬੀਜੇਪੀ ਹੈ, ਇਹ ਮਕੋਠਾ ਪਾਇਆ ਇਹਨਾਂ ਨੇ ਦੇਸ਼ ਨੂੰ ਉੱਚਾ ਚੱਕਣ ਦਾ, ਪਰ ਇਹ ਮਕੋਠੇ ਦਾ ਹੁਣ ਪਰਦਾ ਜਿਹੜਾ ਫਾਸ਼ ਹੋ ਚੁੱਕਿਆ ਹੈ ਕਿ ਨਰਿੰਦਰ ਮੋਦੀ, ਬੀਜੇਪੀ ਦਲਿਤਾਂ ਨੂੰ ਨਹੀਂ ਪਸੰਦ ਕਰਦੇ। ਅੱਜ ਸੀਜੀਆਈ ਦੇ ਉੱਤੇ ਜੁੱਤੀ ਸਿੱਟੀ ਜਾਂਦੀ ਹੈ। ਕੌਣ ਹੈ? ਆਰਐਸਐਸ ਦਾ ਬੰਦਾ ਸੀਜੀਆਈ ਦੇ ਉੱਤੇ। ਸੀਜੀਆਈ ਕਿਵੇਂ ਬਣ ਗਿਆ? ਪੜ੍ਹਿਆ ਲਿਖਿਆ ਇਨਸਾਨ ਇੱਕ ਸੀਜੀਆਈ ਬਣਦਾ ਹੈ, ਉਹਦੇ ਉੱਤੇ ਜੁੱਤੀ ਸੁੱਟਦੇ ਆਰਐਸਐਸ ਵਾਲੇ। ਹੁਣ ਸਾਡਾ ਦੇਸ਼ ਜਾਗ ਚੁੱਕਿਆ ਹੈ, ਸਾਡਾ ਦੇਸ਼ ਪੜ੍ਹ ਚੁੱਕਿਆ ਹੈ, ਦਲਿਤ ਸਮਾਜ ਪੜ੍ਹ ਚੁੱਕਿਆ ਹੈ, ਸਾਡਾ ਹਰ ਇੱਕ ਵਰਗ ਦਲਿਤਾਂ ਦੇ ਨਾਲ ਖੜਾ ਹੈ। ਆਮ ਆਦਮੀ ਪਾਰਟੀ ਦਲਿਤਾਂ ਦੇ ਨਾਲ ਡਟ ਕੇ ਖੜੀ ਹੈ ਤੇ ਇਸ ਚੀਜ਼ ਦਾ ਵਿਰੋਧ ਕਰਦੀ ਹੈ ਕਿ ਉਹਨਾਂ ਅਫਸਰਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ, ਚਾਹੇ ਉਹ ਡੀਜੀਪੀ ਹਰਿਆਣਾ ਹੋਵੇ, ਚਾਹੇ ਦੀ ਐਸਪੀ ਹੋਵੇ। ਇਹ ਨਹੀਂ ਕਿ ਐਸਪੀ ਨੂੰ ਛੁੱਟੀ ਤੇ ਭੇਜ ਦਿਓ ਜੀ, ਬਦਲੀ ਕਰ ਦਿਓ ਜੀ, ਡੀਜੀਪੀ ਨੂੰ ਛੁੱਟੀ ਤੇ ਭੇਜ ਦਿਓ ਜੀ। ਹੁਣ ਇਹ ਕੰਮ ਨਹੀਂ ਹੋਣਗੇ। ਹੁਣ ਆਮ ਲੋਕ ਸੜਕਾਂ ਤੇ ਆ ਚੁੱਕੇ ਆ ਤੇ ਹੁਣ ਇਹ ਜਵਾਬ ਜਿਹੜਾ ਬੀਜੇਪੀ ਨੂੰ, ਮੋਦੀ ਜੀ ਨੂੰ ਦੇਣਾ ਪਊਗਾ। ਤੁਸੀਂ ਕਿੱਧਰ ਖੜੇ ਹੋ, ਕਿਹਦੇ ਨਾਲ ਖੜੇ ਹੋ, ਕਿ ਇਕੱਲੀ ਧਰਮ ਦੀ ਰਾਜਨੀਤੀ ਕਰਨੀ ਆਉਂਦੀ ਹੈ? ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਕੈਂਡਲ ਮਾਰਚ ਕਰਨ ਜਾ ਰਹੀ ਹੈ ਬਠਿੰਡਾ ਦੇ ਵਿੱਚ, ਜਿਹਦੀ ਇਹ ਜਿਹੜੀ ਰੋਸ਼ਨੀ ਹੈ ਇਸ ਚੀਜ਼ ਦੀ ਸਾਰੇ ਇੰਡੀਆ ਤੱਕ ਪਹੁੰਚੂਗੀ ਕਿ ਸਾਰਾ ਇੰਡੀਆ ਆਵੇ ਸੜਕਾਂ ਤੇ ਤੇ ਦਲਿਤ ਸਮਾਜ ਦੇ ਹੱਕ ਵਿੱਚ ਕੈਂਡਲ ਮਾਰਚ ਕਰੇ।
ਅੱਜ ਅਸੀਂ ਆਮ ਆਦਮੀ ਪਾਰਟੀ ਜਿਹੜੇ ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੀ ਪਾਰਟੀ ਦੇ ਸਾਰੇ ਉੱਘੂ ਉੱਘੇ ਆਗੂ, ਜ਼ਿਲ੍ਹਾ ਪ੍ਰਧਾਨ ਔਰ ਸਾਡੇ ਪਾਰਟੀ ਦੇ ਕਾਰਕੁਨ, ਸ਼ਹਿਰ ਦੇ ਉਹ ਵਿਅਕਤੀ ਜਿਹੜੇ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ ਕਿ ਦਲਿਤਾਂ ਦੇ ਉੱਤੇ ਅਤਿਆਚਾਰ ਨਾ ਹੋਵੇ, ਸਮਾਜ ਦੇ ਵਿੱਚ ਅਮਨ ਔਰ ਕਾਨੂੰਨ ਦੀ ਸਥਿਤੀ ਬਰਕਰਾਰ ਰਹੇ, ਉਹ ਅੱਜ ਸੜਕਾਂ ਦੇ ਉੱਤੇ ਉਤਰੇ ਨੇ। ਅਸੀਂ ਕੈਂਡਲ ਮਾਰਚ ਕਰ ਰਹੇ ਹਾਂ। ਫਾਇਰ ਬ੍ਰਿਗੇਡ ਚੌਂਕ ਤੋਂ ਲੈ ਕੇ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਕੈਂਡਲ ਮਾਰਚ ਕੀਤਾ ਹੈ। ਸ਼੍ਰੀ ਪੂਰਨ ਕੁਮਾਰ ਜੀ ਜਿਹੜੇ ਏਡੀਜੀਪੀ ਹਰਿਆਣਾ ਸਨ, ਉਹ ਖੁਦਕਸ਼ੀ ਕਰ ਗਏ। ਖੁਦਕਸ਼ੀ ਦੇ ਕਾਰਨਾਂ ਦੇ ਬਾਰੇ ਉਹਨਾਂ ਨੇ ਬੜਾ ਡਿਟੇਲ ਨੋਟ ਲਿਖਿਆ। ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਰਿਪਰੈਜ਼ੈਂਟੇਸ਼ਨ ਦੇਣ ਤੋਂ ਬਾਅਦ ਬੜੇ ਲੰਬੇ ਸਮੇਂ ਤੋਂ ਮਾਨਸਿਕ ਤੌਰ ਦੇ ਵਿੱਚ ਪੀੜਾ ਦੇ ਵਿੱਚ ਸਨ। ਉਹਨਾਂ ਦੇ ਉਹਨਾਂ ਗੱਲਾਂ ਦੇ ਉੱਤੇ ਕਿਸੇ ਨੇ ਗੌਰ ਨਹੀਂ ਕੀਤਾ ਗਿਆ। ਅੱਜ ਉਹ ਜਦੋਂ ਚਲੇ ਗਏ ਤਾਂ ਅੱਜ ਅਸੀਂ ਮੰਗ ਕਰਦੇ ਹਾਂ ਔਰ ਇਨਸਾਫ ਦਾ ਤਕਾਜ਼ਾ ਇਹ ਮੰਗ ਕਰਦਾ ਹੈ ਕਿ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਨੇ ਰਿਪਰੈਜ਼ੈਂਟ ਕੀਤਾ। ਉੱਥੋਂ ਦੀ ਜਿਹੜੀ ਸਟੇਟ ਹੈ, ਉਸ ਨੂੰ, ਉੱਥੋਂ ਦੇ ਮੁੱਖ ਮੰਤਰੀ ਨੂੰ ਇਸ ਗੱਲ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਹੈ। ਇਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਐਡਾ ਵੱਡਾ ਆਫੀਸਰ ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਸੀ, ਆਪਦੇ ਇਨਸਾਫ ਦੇ ਲਈ ਉਹਨੂੰ ਖੁਦਕਸ਼ੀ ਕਰ ਖੁਦਕਸ਼ੀ ਕਰਨੀ ਪਈ। ਇਹਨਾਂ ਕਾਰਨਾਂ ਦਾ ਡਿਟੇਲ ਦੇ ਵਿੱਚ ਪੜਤਾਲ ਹੋਣੀ ਚਾਹੀਦੀ ਹੈ ਔਰ ਸਾਰੇ ਲੋਕਾਂ ਦੇ ਖਿਲਾਫ ਬਹੁਤ ਹੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਅਸੀਂ ਮੰਗ ਕਰਦੇ ਹਾਂ।